ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਆਪਾਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਤੇ ਅੱਜ ਦੋਸਤੋ ਚਾਰ ਨਗ ਤੁਹਾਨੂੰ ਦਿਖਾਉਣੇ ਆ ਜੀ, ਠੀਕ ਹੈ, ਜਿਹਦੇ ਵਿੱਚ ਪਹਿਲੇ ਨੰਬਰ ਤੇ ਦੋਸਤੋ ਇੱਕ ਗ੍ਰੇਡਡ ਝੋਟੀ ਖੜੀ ਹੈ, ਬਣਨ ਵਾਲੀ ਹੈ, ਇਹ ਤੁਹਾਨੂੰ ਦਿਖਾਊਂਗਾ। ਇਸ ਤੋਂ ਇਲਾਵਾ ਤਿੰਨ ਨਗ ਇਧਰਲੇ ਪਾਸੇ, ਦੋ ਨੀਲੀ ਰਾਵੀ, ਇੱਕ ਬੂਰੀ ਤੇ ਇਧਰਲੇ ਪਾਸੇ ਜਿਹੜੀ ਨੀਲੀ ਰਾਵੀ ਹੈ। ਇਹ ਚਾਰੇ ਨਗ ਤੁਹਾਨੂੰ ਤੋਰ ਫੇਰ ਕੇ ਦਿਖਾਊਂਗਾ ਤੇ ਥਣ ਥੁਣ ਐਨ ਪੂਰੀ ਤਸੱਲੀ ਕਰ ਲਾਂਗੇ। ਤੇ ਚਾਰਾਂ ਦੇ ਵਿੱਚੋਂ ਜਿਹੜਾ ਨਗ ਤੁਹਾਨੂੰ ਜਚੂਗਾ, ਉਹਦੀ ਦੋਸਤੋ ਆ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਹੈ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਮੇਰਾ ਨਾਮ ਕੁਲਵੰਤ ਸਿੰਘ ਜੀ।
ਪਿੰਡ ਆਪਣਾ ਰੋਡੇ?
ਪਿੰਡ ਰੋਡੇ ਜੀ।
ਠੀਕ ਹੈ, ਤੇ ਪਸ਼ੂ ਫਿਰ ਆਈ ਜਾਂਦੇ ਵਿਕਰੀ ਵਾਸਤੇ?
ਆਈ ਜਾਂਦੇ ਜੀ, ਹਾਂਜੀ, ਨਾਲ ਨਾਲ ਸੇਲ ਹੋਈ ਆਈ ਜਾਂਦੇ ਜੀ।
ਠੀਕ ਹੈ। ਠੀਕ ਹੈ, ਚਾਰ ਨਗ ਆਏ ਹਨਾ?
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਜਿਹੜੀ ਇਧਰੋਂ ਸ਼ੁਰੂ ਕਰੀ ਆ ਜਾਂ ਛੋਟੀ ਤੋਂ, ਇੱਥੋਂ ਕੰਮ ਨਿਬੇੜੀਏ ਪਹਿਲਾਂ, ਵੱਡੀ ਝੋਟੀ ਐਂਡ ਤੇ ਦੇਖਾਂਗੇ।
ਹਾਂਜੀ ਹਾਂਜੀ। ਹਾਂਜੀ।
ਕਿੰਨੇ ਟਾਈਮ ਦੀ ਹੋ ਗਈ?
ਇਹ ਜੀ 1 ਸਾਲ ਦੀ ਹੋ ਗਈ।
1 ਸਾਲ ਦੀ? ਠੀਕ ਹੈ, ਖੋਲੀ ਛੋਟੂ ਇਹਨੂੰ।
ਹਾਂਜੀ ਹਾਂਜੀ।
ਦੋਸਤੋ 1 ਸਾਲ ਉਮਰ ਹੈ, ਠੀਕ ਹੈ ਜੀ। ਬਾਕੀ ਮਾਰਕਿੰਗ ਤੁਹਾਨੂੰ ਦਿਖਾ ਦੇਣਾ, ਪ੍ਰੋਪਰ ਮਾਰਕਿੰਗ ਹੈਗੀ। ਅੱਛਾ, ਪਤਾ ਇਹਦਾ ਕੋਈ ਸੀਮਨ ਦਾ ਜਾਂ ਮਾਂ ਵਗੈਰਾ ਕੁਝ ਪਤਾ ਹੋਵੇ ਇਹਨਾਂ ਦਾ?
ਨਹੀਂ, ਇਹ ਤਾਂ ਗਾਂ ਲਿਆਂਦੀ ਸੀਗੀ ਯਾਰ ਕੋਈ।
ਅੱਛਾ, ਠੀਕ ਹੈ। ਬਾਕੀ ਹੁਣ ਕਹਿੰਦੇ ਵੀ ਖਰੀਦ ਕੇ ਲੈ ਕੇ ਆਂਦੀ ਹੈ। ਠੀਕ ਹੈ, 1 ਸਾਲ ਦੀ ਹੋ ਗਈ ਹੈ?
1 ਸਾਲ ਦੀ ਹੋ ਗਈ।
ਠੀਕ ਹੈ, ਤੇ ਇਹਦਾ ਰੇਟ?
ਰੇਟ ਫੋਨ ਤੇ ਹੋ ਜਾਊਗਾ ਜੀ।
ਫੋਨ ਤੇ ਕਰਨਾ ਰੇਟ?
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਥਣ ਚਾਰੇ ਨਿਖੜਵੇ ਹੋਣਗੇ, ਬਾਕੀ ਮਾਰਕਿੰਗ ਸਾਰੀ ਆ ਗਈ ਹੈ, ਪ੍ਰੋਪਰ ਮਾਰਕਿੰਗ ਹੈ ਚਾਰੇ ਪੈਰਾਂ ਤੇ, ਬਿਲਕੁਲ ਜਾਇਜ਼ ਜੀ ਮਾਰਕਿੰਗ, ਫੇਸ ਕੁਆਲਿਟੀ ਚੰਗੀ ਹੈ ਤੇ ਸਿੰਗ ਸੁੰਗ ਕਾਫੀ ਗੋਲਾਈ ਦੇ ਵਿੱਚ ਕਰ ਲਈ ਹੈ। 1 ਸਾਲ ਉਮਰ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਤੇ ਇਧਰੋਂ ਆ ਜੀ ਬੂਰੀ ਤੇ, ਹੁਣ ਕਿੰਨੇ ਟਾਈਮ ਦੀ ਹੋ ਗਈ ਬੂਰੀ?
ਇਹ 15 16 ਮਹੀਨੇ ਦੀ ਜੀ, 15 16 ਦੀ।
ਅੱਛਾ, 15 16 ਮਹੀਨੇ ਦੀ ਹੈ। ਇਹ ਥਣ ਦੇਖ ਲਓ ਦੋਸਤੋ, ਠੀਕ ਹੈ। ਰੇਟ ਇਹਦਾ?
ਇਹਦਾ ਵੀ ਫੋਨ ਤੇ ਹੋ ਜਾਊਗਾ ਜੀ।
ਅੱਛਾ, ਇਹਦਾ ਵੀ ਫੋਨ ਤੇ। ਖੋਲੀ ਛੋਟੂ ਇਹਨੂੰ ਵੀ। ਦੋਸਤੋ ਰੇਟ ਫਿਰ ਸਾਰੀਆਂ ਦਾ ਫੋਨ ਤੇ ਹੋਊਗਾ?
ਹਾਂ, ਫੋਨ ਤੇ।
ਠੀਕ ਹੈ, ਇਹ 15 16 ਮਹੀਨਿਆਂ ਦੀ ਹੈ?
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਰੰਗ ਰੁੰਗ ਸੋਹਣਾ, ਮਾਰਕਿੰਗ ਵੈਸੇ ਇਸ ਕੱਟੀ ਤੇ ਵੀ ਹੈਗੀ ਹੈ, ਚਾਰੇ ਪੈਰਾਂ ਤੇ ਮਾਰਕਿੰਗ ਹੈਗੀ ਹੈ, ਪੂਛ ਵਾਈਟ ਹੈ, ਬਾਕੀ ਸ਼ੂ ਵਗੈਰਾ ਤੇ ਨਿਸ਼ਾਨੀ ਹੈਗੀ ਹੈ। ਤੇ ਜਿਹੜੇ ਕਿਸੇ ਵੀਰ ਭਰਾ ਨੇ ਗਾਹਾਂ ਖਰੀਦ ਕੇ ਜਦੋਂ ਇਹ ਝੋਟੀ ਤਿਆਰ ਹੋਊਗੀ, ਨੀਲੀ ਦਾ ਸੀਮਨ ਇਹਦੇ ਭਰਿਆ ਜਾਵੇ ਤਾਂ ਗਾਹਾਂ ਇਹਨੇ ਬੱਚਾ ਵੀ ਨੀਲੀ ਦਾ ਦੇਣਾ, ਠੀਕ ਹੈ। ਰੰਗ ਰੁੰਗ ਕਰਮ ਵਾਲੀ ਦਾ ਸੋਹਣਾ, 15 16 ਮਹੀਨੇ ਉਮਰ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਠੀਕ ਹੈ। ਇਹ ਤੁਹਾਨੂੰ ਦੂਜੇ ਨੰਬਰ ਤੇ ਦਿਖਾਈ ਹੈ, ਮੂੰਹ ਮੱਥੇ ਦੀ ਸੋਹਣੀ ਹੈ, ਬਾਕੀ ਸਿੰਗਾਂ ਸੁੰਗਾਂ ਦੀ ਐਨ ਬਿਲਕੁਲ ਕੁੰਡੀ ਹੈ ਜੀ, ਠੀਕ ਹੈ। ਆਹ ਦੇਖ ਲਓ ਦੋਸਤੋ ਸਿੰਗ, ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਸਿਰਫ ਅੱਖਾਂ ਕਾਲੀਆਂ, ਬਾਕੀ ਕਰੈਕਟਰ ਜਿਹੜੇ ਦੋਸਤੋ ਨੀਲੀ ਰਾਵੀ ਵਾਲੇ ਆ। ਇਹ ਦੂਜੇ ਨੰਬਰ ਤੇ ਦਿਖਾਤੀ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਠੀਕ ਹੈ। ਅੱਛਾ, ਇਧਰ ਜਿਹੜੀ ਤੀਜੇ ਨੰਬਰ ਤੇ ਖੜੀ ਹੈ ਆਪਣੇ ਕੋਲੇ, ਇਹ ਕਿੰਨੇ ਕੁ ਟਾਈਮ ਦੀ ਹੋਊਗੀ?
ਇਹ ਤੇ 13 14 ਮਹੀਨੇ ਦੀ।
ਅੱਛਾ, 13 14 ਮਹੀਨਿਆਂ ਦੀ ਹੈ। ਦੋਸਤੋ ਮਾਰਕਿੰਗ ਇਹਦੇ ਵੀ ਬਿਲਕੁਲ ਜਾਇਜ਼ ਹੀ ਆ, ਥੋੜਾ ਜਿਹਾ ਲਿੱਸਾਪਣ ਵਿਖਾਉਂਦੀ ਹੈ, ਕੱਦ ਕਾਠ ਸੋਹਣਾ। ਖੋਲੀ ਛੋਟੂ ਇਹਨੂੰ ਵੀ।
ਇਹ ਦੋਸਤੋ ਤੀਜੇ ਨੰਬਰ ਤੇ ਤੁਹਾਨੂੰ ਦਿਖਾਉਣਾ, ਠੀਕ ਹੈ। ਬਾਕੀ ਕੱਦ ਕਾਠ ਕਰਮ ਵਾਲੀ ਦਾ ਬੜਾ ਸੋਹਣਾ, ਜਾਇਜ਼ ਜੀ ਮਾਰਕਿੰਗ ਹੋਊਗੀ, ਠੀਕ ਹੈ ਜੀ। ਇਹ ਲੈ ਲੈ, ਇਹ ਆ ਲਓ ਦੋਸਤੋ, ਤੋਰ ਤੂਰ ਚੈੱਕ ਕਰ ਲਓ ਜੀ, ਠੀਕ ਹੈ।
ਮੂਹਰੋਂ ਫੜੀ ਵੀ।
ਇਹ ਦੋਸਤੋ ਤੀਜੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ ਮੈਂ, ਠੀਕ ਹੈ। ਚੰਗਾ ਕੱਦ ਕਾਠ ਕਰਨ ਵਾਲੀ ਕੱਟੀ ਬਣੂਗੀ ਇਹ, ਜਦੋਂ ਥੋੜੀ ਜਿਹੀ ਸਰੀਰ ਦੇ ਵਿੱਚ ਭਰ ਗਈ, ਰਾਜੀ ਹੋ ਗਈ ਤਾਂ ਸੋਹਣੀ ਝੋਟੀ ਬਣ ਜਾਣੀ ਹੈ। ਮਾਰਕਿੰਗ ਇਹਦੀ ਵੀ ਦੇਖੋ ਬਿਲਕੁਲ ਜਾਇਜ਼ ਜੀ ਹੋਊਗੀ, ਠੀਕ ਹੈ। ਅੱਖਾਂ ਦੇ ਵਿੱਚ ਪ੍ਰੋਪਰ ਵਾਈਟ ਤੇ ਚਾਰੇ ਪੈਰਾਂ ਤੇ ਮਾਰਕਿੰਗ, ਧੁੰਨੀ ਤੇ ਵੀ ਨਿਸ਼ਾਨੀ ਜਿਹੜੇ ਵੀਰ ਭਰਾ ਮੰਗਦੇ ਆ ਉਹ ਇਸ ਕੱਟੀ ਤੇ ਹੈਗੀ ਹੈ, ਠੀਕ ਹੈ। ਥਣ ਦੋਸਤੋ ਚਾਰੇ ਨਿਖੜਵੇ ਹੋਣਗੇ ਜੀ। ਇਹ ਆ ਲਓ ਦੋਸਤੋ, ਚਾਰੇ ਥਣ ਨਿਖੜਵੇ। ਇਹ ਤੁਹਾਨੂੰ ਤੀਜੇ ਨੰਬਰ ਤੇ ਦਿਖਾਈ ਹੈ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਠੀਕ ਹੈ ਜੀ।
ਹਾਂ, ਖੋਲੇਗਾ ਤੇ ਖੋਲੇਗਾ।
ਇਧਰੋਂ ਦੋਸਤੋ ਚੌਥੇ ਨੰਬਰ ਤੇ ਇੱਕ ਵੱਡੀ ਤੁਹਾਨੂੰ ਝੋਟੀ ਦਿਖਾਉਣਾ, ਗ੍ਰੇਡਡ ਦੇ ਵਿੱਚ ਆ। ਕਿੰਨੇ ਟਾਈਮ ਦੀ ਹੋਊਗੀ ਬਾਈ ਝੋਟੀ ਇਹ?
ਇਹ ਹੋਊਗੀ ਢਾਈਆਂ ਤੋਂ ਉੱਤੇ ਹੋਊਗੀ, 2.75 ਸਾਲਾਂ ਦੀ ਹੋਊਗੀ।
ਅੱਛਾ, ਦੰਦਾਂ ਤੋਂ ਕਿਵੇਂ ਹੋਊਗੀ?
ਦੰਦਾਂ ਤੋਂ ਚੌਗੀ ਹੋਊਗੀ ਜੀ।
ਚਾਰ ਦੰਦ ਹੋਊਗੀ?
ਚਾਰ ਦੰਦ ਆ ਜੀ।
ਅੱਛਾ, ਬਣੀ ਤਾਂ ਨਹੀਂ ਹੋਣੀ ਹਜੇ?
ਬਣੀ ਪਹਿਲਾਂ ਹੀਟ ਕੱਢੀ ਸੀ, ਜਦੋਂ ਲਿਆਂਦੀ ਸੀ ਉਦੋਂ ਬਣਾਈ ਨਹੀਂ ਸੀ। ਹੁਣ ਆਈ ਕੱਢੀ ਨਹੀਂ ਇਹਨੇ, ਸਹੀ ਗੱਲ।
ਅੱਛਾ ਅੱਛਾ, ਠੀਕ ਹੈ। ਤੇ ਕੀ ਇਹਦਾ ਰੇਟ ਰੂਟ?
ਰੇਟ ਇਹਦਾ ਵੀ ਫੋਨ ਤੇ ਹੋ ਜਾਊਗਾ ਜੀ।
ਇਹਦਾ ਵੀ ਫੋਨ ਤੇ। ਖੋਲ ਕੇ ਵੇਖੀਏ ਮਾੜੀ ਜੀ ਕਿ ਡਰਦੀ ਡੁਰਦੀ ਤਾਂ ਨਹੀਂ ਗੀ?
ਹਾਂਜੀ ਹਾਂਜੀ, ਵੇਖ ਲਓ। ਨਹੀਂ ਨਹੀਂ ਨਹੀਂ
ਠੀਕ ਹੈ ਦੋਸਤੋ, ਵੈਸੇ ਲੰਬਾਈ ਲੰਬੂਈ ਚੰਗੀ ਹੈ, ਵਜਨ ਵਜੂਦ ਸੋਹਣਾ, ਠੀਕ ਹੈ ਜੀ। 2.75 ਸਾਲ, ਚਾਰ ਦੰਦ ਬਾਈ ਦੱਸਦਾ, ਸਿੰਗ ਸੁੰਗ ਕੁੰਡਿਆਂ ਦੀ ਹੈ। ਵੈਸੇ ਚੰਗਾ ਵਜਨ ਵਜੂਦ, ਝੋਲੀ ਝੂਲੀ ਥਣਾਂ ਦੇ ਵਿੱਚ ਦੇਖੋ। ਮੈਨੂੰ ਤਾਂ ਲੱਗਦਾ ਯਾਰ ਜਿਵੇਂ ਗੱਬਣ ਹੁੰਦੀ ਐ, ਥਣ ਝੋਲੀ ਹੈਗੀ ਹਨਾ।
ਨਹੀਂ ਜੀ, ਨਹੀਂ ਨਹੀਂ
ਵੈਸੇ ਚੈੱਕ ਚੁੱਕ ਕਰਾਈ ਹੈ?
ਨਹੀਂ, ਉਹਨਾਂ ਨੇ ਅਗਲਿਆਂ ਨੇ ਲੈ ਕੇ ਆਂਦੀ, ਉਦੋਂ ਕਹਿੰਦਾ ਹੀਟ ਦੂਜਾ ਕੱਢੀ ਸੀ, ਬਣਵਾਈ ਨਹੀਂ। ਦੂਜੀ ਵਾਰ ਹਲੇ ਆਪਾਂ ਕੋਲ ਲੈ ਆਏ ਆ।
ਅੱਛਾ ਠੀਕ, ਅੱਛਾ ਅੱਛਾ ਅੱਛਾ, ਠੀਕ ਹੈ। ਲੋ ਦੋਸਤੋ, ਜਦੋਂ ਹੁਣ ਦੂਜੀ ਹੀਟ ਆਵੇ ਤਾਂ ਤੁਸੀਂ ਇਹਨੂੰ ਸੀਮਨ ਲਵਾ ਕੇ ਦੋਸਤੋ ਗੱਬਣ ਕਰ ਸਕਦੇ ਹੋ। ਵੈਸੇ ਥਣ ਝੋਲੀ ਚੰਗੀ ਹੈ ਕੱਟੀ ਦੀ। ਆਹ ਲਓ ਦੋਸਤੋ, ਹੁਣ ਤੋਂ ਹੀ ਦੇਖ ਲਓ ਆਹ ਥਣ ਝੋਲੀ ਕਿੱਡੀ ਹੈ, ਠੀਕ ਹੈ। ਜਦੋਂ ਤਿਆਰ ਹੋਊਗੀ ਤਾਂ ਬਹੁਤ ਸੋਹਣਾ ਗਾਹਾਂ ਹਵਾਨਾ ਇਹਨੇ ਭਰਨਾ। ਇਹ ਚੌਥੇ ਨੰਬਰ ਤੇ ਦਿਖਾਤੀ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਚਾਰਾਂ ਨਗਾਂ ਦੇ ਵਿੱਚੋਂ ਹੀ ਜਿਹੜਾ ਨਗ ਤੁਹਾਨੂੰ ਜਚੂਗਾ ਉਹਦੀ ਆ ਕੇ ਦੋਸਤੋ ਤਸੱਲੀ ਕਰ ਲਿਓ। ਤੇ ਰੇਟ ਇਹਨਾਂ ਦੇ ਜਾਇਜ਼ ਹੀ ਹੋਣਗੇ, ਠੀਕ ਹੈ।
ਹਾਂਜੀ, ਜੈ ਜੀ ਹੋਣਗੇ।
ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ, ਓਕੇ।